ਨੰਗਲ ਦੇ ਵਾਰਡ ਨੰਬਰ 1 ਦੇ ਵਿੱਚ ਬੀਤੇ ਕਈ ਦਿਨਾਂ ਤੋਂ ਤੇਂਦੂਏ ਦੀਆਂ CCTV ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਹਨ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਲਗਾਤਾਰ ਕਈ ਦਿਨ ਤੋਂ ਤੇਂਦੂਆ ਘਰਾਂ ਦੇ ਆਸੇ-ਪਾਸੇ ਘੁੰਮਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਜੰਗਲੀ ਜੀਵ ਵਿਭਾਗ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਦੂਜੇ ਪਾਸੇ ਅੱਜ ਜੰਗਲੀ ਜੀਵ ਵਿਭਾਗ ਦੇ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਇਸ ਤੇਂਦੂਏ ਨੂੰ ਕਾਬੂ ਕਰਨ ਦੇ ਲਈ ਜੱਦੋ-ਜਹਿਦ ਕਰਦੇ ਨਜ਼ਰ ਆਏ। ਜਿੱਥੇ ਇਹਨਾਂ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਕਾਬੂ ਕਰਨ ਦੇ ਲਈ ਪਿੰਜਰਾ ਲਗਾਇਆ ਗਿਆ, ਉੱਥੇ ਹੀ ਅੱਜ ਪੂਰੀ ਰਾਤ ਇਸ ਨੂੰ ਕਾਬੂ ਕਰਨ ਦੇ ਲਈ ਟੀਮ ਵੱਲੋਂ ਗਸ਼ਤ ਕੀਤੀ ਜਾਵੇਗੀ ਤੇ ਨਜ਼ਰ ਪੈਣ ਤੇ ਇਸ ਨੂੰ ਗਨ ਸ਼ਾਟ ਦੇ ਰਾਹੀਂ ਬੇਹੋਸ਼ ਕਰਕੇ ਕਾਬੂ ਕੀਤਾ ਜਾਵੇਗਾ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਲਗਾਤਾਰ ਇਸ ਖੇਤਰ ਦੇ ਵਿੱਚ ਤੇਂਦੂਏ ਦੀ ਮੌਜੂਦਗੀ ਦੇ ਕਾਰਨ ਹਰ ਪਾਸੇ ਡਰ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਅਕਸਰ ਘਰਾਂ ਦੇ ਬਾਹਰ ਬੱਚੇ ਵੀ ਖੇਡਦੇ ਹਨ ਤੇ ਲੋਕਾਂ ਵੱਲੋਂ ਆਪਣੇ ਘਰਾਂ ਦੇ ਵਿੱਚ ਪਾਲਤੂ ਜਾਨਵਰ ਵੀ ਰੱਖੇ ਗਏ ਹਨ ਤੇ ਉਹਨਾਂ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਬਚਿਆ ਜਾ ਸਕੇ। ਵੇਖੋ ਕੀ ਨੇ ਤਸਵੀਰਾਂ ਤੇ ਗੱਲਬਾਤ ਕਰਦਿਆਂ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੀ ਸਰ, ਸਾਡੇ DFO ਸਾਹਿਬ ਨੂੰ ਇੱਥੋਂ ਕਾਲ ਗਈ ਸੀਗੀ, ਵਾਰਡ ਨੰਬਰ 1 ਚ ਨੰਗਲ ਚ ਤੇਂਦੂਆ ਘੁੰਮ ਰਿਹਾ ਹੈ। DFO ਸਾਹਿਬ ਨੇ ਸਾਨੂੰ ਤੁਰੰਤ ਇਮੀਡੀਏਟਲੀ ਇੱਥੇ ਭੇਜਿਆ ਤੇ ਤਾਂ ਅਸੀਂ ਤੇਂਦੂਏ ਨੂੰ ਰੈਸਕਿਊ ਕਰ ਸਕੀਏ ਜੀ।
ਤਾਂ ਕੀ ਕੀ ਕਰ ਰਹੇ ਹੋ ਸਰ? ਇਹ ਪਿੰਜਰਾ ਤੇ ਆਮ ਗੱਲ ਹੋ ਗਈ ਨਾ, ਜਿੱਥੇ ਤੇਂਦੂਆ ਦੇਖਿਆ ਜਾਂਦਾ ਪਿੰਜਰਾ ਤੁਸੀਂ ਲਗਾ ਦਿੰਦੇ ਹੋ, ਲੇਕਿਨ ਉਹ 'ਚ ਹੁੰਦਾ ਕੁਝ ਨਹੀਂ ਹੈ।
ਨਹੀਂ, ਪਿੰਜਰੇ ਦੇ ਵਿੱਚ ਅਸੀਂ ਬਕਾਇਦਾ ਕੁੱਤਾ ਲਗਾਉਂਦੇ ਆ, ਕੁੱਤੇ ਦੇ ਸ਼ਿਕਾਰ ਕਰਨ ਆਉਂਦੇ ਆ।
ਨਹੀਂ ਨਹੀਂ, ਉਹ ਤੁਹਾਡੀ ਗੱਲ ਠੀਕ ਹੈ, ਸ਼ਿਕਾਰ ਦੇ ਨਾਲ ਪਿੰਜਰਾ ਲਗਾਉਂਦੇ ਆ, ਲੇਕਿਨ ਅੱਜ ਨਵੀਂ ਕਿਆ ਚੀਜ਼ ਹੋਊਗੀ ਕਿ ਲੋਕਾਂ ਨੂੰ ਅਹਿਸਾਸ ਹੋਵੇ ਵੀ ਵਾਕਈ ਮਹਿਕਮਾ ਜਿਹੜਾ ਜਾਗਿਆ ਹੋਇਆ।
ਜਦੋਂ ਸਾਨੂੰ ਉਹ ਕਲੋਨੀ ਦੇ ਵਿੱਚ ਕਿਤੇ ਘੁੰਮਦਾ ਦਿਖਦਾ ਹੈ, ਅਸੀਂ ਟ੍ਰੈਂਕੁਲਾਈਜ਼ਰ ਗਨ ਨਾਲ ਲੈ ਕੇ ਆਏ ਆ, ਉਹਨੂੰ ਬੇਹੋਸ਼ ਕਰਾਂਗੇ, ਬੇਹੋਸ਼ ਕਰਕੇ ਉਹਨੂੰ ਚਿੜੀਆ ਘਰ ਛੱਡਿਆ ਜਾਊਗਾ ਜੀ।
ਹਾਂ ਹਾਂ ਹਾਂ
ਸਰ, ਕੀ ਲੱਗਦਾ ਤੇਂਦੂਏ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ, ਕਿੰਨੀ ਕੁ ਏਜ ਦਾ ਲੱਗਦਾ ਹੈ? ਕਿਉਂਕਿ ਪਿੱਛੇ ਦੀ ਜਿਹੜੀ ਵਾਇਰਲ ਹੋਈ ਸੀ, ਉਹਦੇ ਵਿੱਚ ਇੱਕ ਬੱਚਾ ਦੇਖਿਆ ਗਿਆ ਸੀਗਾ ਤੇਂਦੂਏ ਦਾ, ਤੇ ਹੁਣ ਲੋਕਾਂ ਵਿੱਚ ਆਮ ਚਰਚਾ ਵੀ ਪੂਰੀ ਫੈਮਿਲੀ ਘੁੰਮ ਰਹੀ ਹੈ। ਕਿੱਦਾਂ ਲੱਗਦਾ, ਕਿੰਨੀ ਕੁ ਏਜ ਦਾ ਲੱਗਦਾ ਤੇਂਦੂਆ ਔਰ ਕਿੰਨਾ ਕੁ ਖਤਰਨਾਕ ਹੋ ਸਕਦਾ?
ਸਰ, ਇਹ ਤੇਂਦੂਆ 4-5 ਸਾਲ ਦੇ ਲਗਭਗ ਦਾ ਲੱਗ ਰਿਹਾ ਹੈ ਤੇ ਇਸ ਟਾਈਮ ਤਾਂ ਹੁਣ ਬੱਚਾ ਅਸੀਂ ਨਹੀਂ ਦੇਖਿਆ ਹੈਗਾ ਉਹਦੇ ਨਾਲ ਘੁੰਮਦਾ। ਤੁਹਾਡੇ ਪਬਲਿਕ ਦੇ ਕਹਿਣ ਦੇ ਮੁਤਾਬਕ ਹੀ ਅਸੀਂ ਸੁਣ ਰਹੇ ਹਾਂ ਵੀ ਬੱਚਾ ਵੀ ਨਾਲ ਹੈ।
ਸਰ, CCTV ਕੈਮਰੇ 'ਚ ਕੈਦ ਹੋਇਆ ਨਾ ਬੱਚਾ ਜਿਹੜਾ, CCTV ਕੈਮਰੇ 'ਚ ਜਿਹੜਾ ਕੈਦ ਹੋਇਆ ਸੀ ਬੱਚਾ ਸੀ, ਉਹ ਚਿੱਟੇ ਰੰਗ ਦਾ ਸੀ।
ਜਿਹੜਾ ਇਹ 4-5 ਸਾਲ ਦਾ ਸਰ ਤੇਂਦੂਆ ਏ, ਕਿਸ ਚੀਜ਼ ਨੂੰ ਆਪਣਾ ਸ਼ਿਕਾਰ ਬਣਾ ਸਕਦਾ ਆਸਾਨੀ ਨਾਲ?
ਇਹ ਸਰ ਆਪਣੇ ਜਿਹੜੇ ਅਵਾਰਾ ਕੁੱਤੇ ਘੁੰਮਦੇ ਆ, ਜ਼ਿਆਦਾ ਤੌਰ ਤੇ ਉਹਨਾਂ ਦਾ ਹੀ ਸ਼ਿਕਾਰ ਕਰਦਾ ਜੀ, ਕੁੱਤਿਆਂ ਦਾ ਜੀ।
ਸਰ, ਇਨਸਾਨ ਨੂੰ ਵੀ ਡਰ ਹੈ ਇਸ ਤੋਂ?
ਨਹੀਂ, ਬਿਲਕੁਲ ਇਨਸਾਨ ਨੂੰ ਡਰਨੇ ਦੀ ਕੋਈ ਲੋੜ ਨਹੀਂ, ਇਨਸਾਨ ਤੇ ਕਦੇ ਅਟੈਕ ਨਹੀਂ ਕਰਦਾ।
ਕਿਉਂਕਿ ਕੱਲ ਮੁਹੱਲੇ ਵਾਲੇ ਕਹਿੰਦੇ ਸੀ ਵੀ ਸਾਨੂੰ ਇਸ ਚੀਜ਼ ਦਾ ਡਰ ਹੈ ਕਿ ਜੇ ਮਾਨਵ ਦਾ ਖੂਨ ਇਹਦੇ ਮੂੰਹ ਨੂੰ ਲੱਗ ਗਿਆ, ਫਿਰ ਤਾਂ ਅਸੀਂ ਕਿਸੇ ਥਾਂ ਤੇ ਨਹੀਂ ਰਵਾਂਗੇ, ਫਿਰ ਤਾਂ ਬੱਚੇ ਵੀ ਨਹੀਂ ਬਾਹਰ ਨਿਕਲਣਗੇ।
ਨਹੀਂ, ਉਸ ਤੋਂ ਪਹਿਲਾਂ ਹੀ ਅਸੀਂ ਇਹਨੂੰ ਰੈਸਕਿਊ ਕਰ ਲਾਂਗੇ ਜੀ, ਉੱਥੇ ਤੱਕ ਨੌਬਤ ਨਹੀਂ ਆਉਣ ਦੇਵਾਂਗੇ।
ਇੱਕ ਦਿਨ ਚ ਕਿੰਨਾ ਸਫ਼ਰ ਤੈਅ ਕਰਦਾ ਇੱਕ ਰਾਤ ਚ ਸਰ ਇਹ?
ਇਹ ਘੱਟੋ ਘੱਟ 30-35 ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਜੀ ਰਾਤ।
ਤੇ ਜ਼ਿਆਦਾਤਰ ਰਿਹਾਇਸ਼ੀ ਕਲੋਨੀਆਂ ਦੇ ਕੋਲ ਹੀ ਵੇਖਿਆ ਗਿਆ ਇਹਨੂੰ?
ਸਰ, ਆਹ ਜੰਗਲ ਨਾਲ ਲੱਗ ਰਿਹਾ ਜੀ, ਜੰਗਲ ਦੇ ਆ ਜਾਂਦਾ ਜੀ ਘੁੰਮਦਾ ਘੁੰਮਦਾ, ਫਿਰ ਆਪਣਾ ਨਿਕਲ ਜਾਂਦਾ ਜੀ ਜੰਗਲ 'ਚ।
ਤੇ ਸਰ, ਕੀ ਲੱਗਦਾ ਜਿਹੜਾ ਨਿੱਕੂ ਨੰਗਲ 'ਚ ਤੇਂਦੂਆ ਦੇਖਿਆ ਗਿਆ ਸੀਗਾ ਜਾਂ ਇੱਥੇ ਦੇਖਿਆ, ਹੰਬੇਵਾਲ 'ਚ ਦੇਖਿਆ ਗਿਆ ਤੇ ਇੱਥੇ ਦੇਖਿਆ ਗਿਆ, ਲੱਗਦਾ ਕਿ ਸੇਮ ਹੈ ਜਾਂ ਅਲੱਗ ਲੱਗ ਰਿਹਾ ਤੁਹਾਨੂੰ, ਕੀ ਲੱਗ ਰਿਹਾ?
ਸਰ, ਹੋ ਸਕਦੇ ਹੰਬੇ ਵਾਲ ਵੀ ਨਾਲ ਹੈ ਜੀ, ਉਹ ਵੀ ਇੱਧਰ ਆ ਸਕਦਾ ਜੀ, ਕਿਉਂਕਿ ਜੰਗਲ ਤਾਂ ਕਾਫੀ ਵੱਡਾ ਹੈ ਜੀ। ਕੁਝ ਕਹਿ ਨਹੀਂ ਸਕਦੇ ਵੀ ਉਹ ਹੈ ਕਿ ਕੋਈ ਹੋਰ ਹੈ ਜੀ ਇਹ।
ਸਰ, ਕਿਸੇ ਜ਼ੂ ਵੱਲੋਂ ਜੰਗਲ ਵਿੱਚ ਛੱਡੇ ਜਾਂਦੇ ਆ ਜਾਂ ਫਿਰ ਵੈਸੇ ਹੀ ਜੰਗਲ ਵਿੱਚੋਂ?
ਨਹੀਂ,
ਨਹੀਂ, ਆਪਣੇ ਆਪ ਬਰੀਡ ਹੁੰਦੀ ਇਹਨਾਂ ਦੀ।
ਅਸੀਂ ਤਾਂ ਆਪਣੇ ਆਪ ਇੱਥੋਂ ਚਿੜੀਆ ਘਰ ਛੱਡਾਂਗੇ ਜੀ ਇੱਥੋਂ।
ਛੱਡਾਂ।
ਅੱਜ ਹੁਣ ਤੁਹਾਡਾ ਸਿਰਫ ਪਿੰਜਰਾ ਲਾਉਣ ਤੱਕ ਹੀ ਸੀਮਿਤ ਹੈ ਕਿ ਅਗਲਾ ਪ੍ਰੋਗਰਾਮ ਵੀ ਹੈ?
ਕੋਈ ਗਸ਼ਤ ਵਗੈਰਾ ਵੀ ਕੀਤੀ ਜਾਊਗੀ ਰਾਤ ਭਰ ਜਾਂ ਕੁਝ?
ਕਿ ਅੱਜ ਗਸ਼ਤ ਵੀ ਕਰ ਰਹੇ ਹੋ ਜਾਂ?
ਹਾਂਜੀ, ਸਾਡੀ ਗਸ਼ਤ ਚੱਲ ਰਹੀ ਹੈ ਜੀ ਦਿਨ ਰਾਤ ਦੀ।
ਹਾਂ, ਰਾਤ ਨੂੰ ਗਸ਼ਤ ਹੋਊਗੀ ਜੀ।
ਅਸੀਂ ਟ੍ਰੈਂਕੁਲਾਈਜ਼ਰ ਗਨ ਇਸੇ ਕਰਕੇ ਲੈ ਕੇ ਆਏ ਵੀ ਜੇ ਕਿਤੇ ਸਾਨੂੰ ਕਲੋਨੀ ਦੇ ਵਿੱਚ ਦਿਖਦਾ ਤਾਂ ਕਿ ਉਸਨੂੰ ਆਸਾਨੀ ਨਾਲ ਬੇਹੋਸ਼ ਕਰ ਸਕੀਏ।
ਤੇ ਸਰ, ਕੋਈ ਨਾਈਟ ਵਿਜ਼ਨ ਕੈਮਰੇ ਦੀ ਵਿਵਸਥਾ ਕੀਤੀ ਗਈ ਹੈ ਕਿ?
ਨਹੀਂ, ਸਾਡੇ ਕੋਲ ਨਾਈਟ ਵਿਜ਼ਨ ਦੂਰਬੀਨਾਂ ਹੈਗੀਆਂ ਜੀ, ਦੂਰਬੀਨਾਂ ਦੇ ਨਾਲ ਉਹਨੂੰ ਦੇਖਿਆ ਜਾਊਗਾ ਜੀ।
ਹੂੰ ਹੂੰ
ਜਿੱਥੇ ਸਾਨੂੰ ਦਿਖਦਾ ਉਹਨੂੰ ਅਸੀਂ ਟ੍ਰੈਂਕੁਲਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਕਿ ਜਿੱਦਾਂ ਹੀ ਚਮਕੌਰ ਸਾਹਿਬ ਫੜਿਆ ਗਿਆ, ਲੱਗਦਾ ਕਿ ਹੱਥ ਆਜੂ ਤੁਹਾਡੇ?
ਬਿਲਕੁਲ ਜੀ, ਚਮਕੌਰ ਸਾਹਿਬ ਵੀ ਅਸੀਂ ਉਹ ਪਕੜਿਆ ਜੀ।
ਹਾਂ
ਇਹ ਰਾਜਾ ਜੀ ਹੈ ਜੀ, ਇਹਨਾਂ ਨੇ ਟੈਂਕੂਲਾਈਜ਼ਰ ਗੱਲ ਕੀਤੀ ਹੈ ਜੀ।
ਜਗਵੀਰ ਸਿੰਘ ਨੇ ਸ਼ੋਟ ਕਰਿਆ ਜੀ, ਉਹ ਬੇਹੋਸ਼ ਹੋਇਆ ਜੀ।
ਹਾਂ
ਤੇ ਬਾਕੀ ਸਾਡੀ ਸਾਰੀ ਟੀਮ ਉੱਥੇ ਮੌਜੂਦ ਸੀਗੀ, ਸਾਡੇ DFO ਸਾਹਿਬ ਵੀ ਸਾਡੇ ਨਾਲ ਸੀਗੇ ਜੀ।
ਕਿੰਨੇ ਗੋਲੀਆਂ ਨਾਲ ਮਤਲਬ ਕਿ ਇਹ ਹੋ ਜਾਂਦਾ, ਜ਼ਖਮੀ ਹੋ ਜਾਂਦਾ ਜੀ?
ਇਹ ਸਰ ਇੱਕ ਡੋਟ ਲੱਗਣ ਦੇ ਨਾਲ।
ਇਹਦਾ ਡੋਜ਼ ਦਾ ਹੁੰਦਾ ਜੀ।
ਸਰ, ਇੱਕ ਆਮ ਆਮ ਚਰਚਾ ਹੈ ਸਰ ਇੱਕ ਵੀ ਤੇਂਦੂਆ ਫੜਿਆ ਜਾਂਦਾ, ਤੁਸੀਂ ਕਹਿੰਦੇ ਸਾਡੇ ਵੱਲੋਂ ਜ਼ੂ ਵਿੱਚ ਛੱਡ ਦਿੱਤਾ ਜਾਂਦਾ।
ਬਿਲਕੁਲ ਜੀ।
ਕਿਤੇ ਨਾ ਕਿਤੇ ਇਹ ਵੀ ਚਰਚਾ ਵੀ ਜ਼ੂ ਵਾਲੇ ਫਿਰ ਜੰਗਲਾਂ ਵਿੱਚ ਛੱਡ ਦਿੰਦੇ।
ਨਹੀਂ, ਸਾਡੇ ਤਾਂ ਅੱਜ ਤੱਕ ਇਹ ਆਈ ਨਹੀਂ ਜੀ ਦਿਮਾਗ 'ਚ ਜੀ।
ਬੀਤੇ ਦਿਨੀ ਪੱਟੀ ਪਿੰਡ ਵਿੱਚ ਵੇਖਿਆ ਗਿਆ ਸੀਗਾ ਇੱਕ ਵਾਈਟ ਰੰਗ ਦਾ ਤੇਂਦੂਆ, ਉਹਦੀ ਵੀ ਕਾਫੀ ਚਰਚਾ ਹੋਈ ਸੀਗੀ।
ਉਹ ਵੀ ਹੋ ਸਕਦਾ ਹੈ ਇੱਧਰ ਹਿਮਾਚਲ ਚੋਂ ਆਇਆ ਹੋਵੇ ਜੀ, ਵੀ ਹਿਮਾਚਲ 'ਚ ਅੱਜ ਕੱਲ੍ਹ ਕਟਾਈ ਚੱਲ ਰਹੀ ਹੈ, ਹਿਮਾਚਲ ਚੋਂ ਜੰਗਲ ਚੋਂ ਵੀ ਇੱਧਰ ਆ ਰਹੇ ਆ ਜੀ।
ਹਾਂ ਹਾਂ। ਕਿੰਨੇ ਕੁ ਤੇਂਦੂਆ ਆਪਣੇ ਸਤਲੁਜ ਦੀਆਂ ਪਹਾੜੀਆਂ ਦੇ ਲਾਗੇ ਜਾਂ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਲੱਗਦੇ ਆ ਵੀ ਹੋ ਸਕਦੇ ਆ?
ਇੱਥੇ ਸਰ ਤਿੰਨ ਚਾਰ ਲੱਗ ਰਹੇ ਆ ਜੀ।
ਤਿੰਨ ਚਾਰ।
ਹਾਂਜੀ,
ਠੀਕ।
ਕਿਆ ਕਹਿਣਾ ਚਾਹੋਗੇ ਲੋਕਾਂ ਨੂੰ ਫਿਰ?
ਲੋਕਾਂ ਨੂੰ ਅਸੀਂ ਕਹਿ ਰਹੇ ਹਾਂ ਵੀ ਆਪਣੇ ਘਰਾਂ ਦੀਆਂ ਲਾਈਟਾਂ ਵਗੈਰਾ ਬਾਲ ਕੇ ਰੱਖਣ ਜੀ, ਵੀ ਜੇਕਰ ਆਂਦਾ ਹੈ ਸਾਨੂੰ ਇਤਲਾਹ ਕਰਨ ਜੀ, ਤਾਂ ਕਿ ਅਸੀਂ ਉਹਨੂੰ ਪਕੜੀਏ, ਉਹਨੂੰ ਚਿੜੀਆ ਘਰ ਛੱਡਿਆ ਜਾਵੇ।
ਹੂੰ ਹੂੰ।
ਸਾਨੂੰ ਵੀ ਲੋਕਾਂ ਦੇ ਸਹਿਯੋਗ ਦੀ ਪੂਰੀ ਲੋੜ ਹੈ ਜੀ।
ਠੀਕ।
ਮੀਟਰ ਦੇ ਘੇਰੇ ਜਾਂਦਾ ਤਾਂ ਇਸ ਨਾਲ ਆਰਾਮ ਨਾਲ ਟ੍ਰੈਂਕੁਲਾਈਜ਼ ਹੋ ਜਾਂਦਾ ਹੈ।
ਹਾਂ ਹਾਂ
ਉਹਦੇ ਨਾਲ ਜਿਹੜੀ ਦਵਾਈ ਆ, ਮੈਡੀਸਨ ਆ, ਉਹਦੇ ਇੰਜੈਕਟ ਹੋ ਜਾਂਦੀ ਆ ਤੇ ਉਹ ਵਿਦਇਨ 15-20 ਮਿੰਟ ਬਾਅਦ ਬੇਹੋਸ਼ ਹੋ ਜਾਂਦਾ।
ਬੇਹੋਸ਼ ਹੋ ਜਾਂਦਾ।
ਹਾਂਜੀ।
ਤੇ ਮਤਲਬ ਇਹ ਜਦ ਇਹਦਾ ਲੱਗ ਜਾਂਦੀ ਹੈ ਗੋਲੀ, ਜੋ ਵੀ ਦਵਾਈ ਹੈ, ਨੱਠ ਭੱਜ ਵੀ ਸਕਦਾ।
ਹਾਂਜੀ। ਹਾਂਜੀ, ਉਹ ਥੋੜੀ ਦੇਰ ਵਾਸਤੇ ਨੱਠ ਭੱਜ ਸਕਦਾ ਜੀ, ਵੀ ਬਹੁਤੀ ਦੂਰ ਨਹੀਂ, ਫਿਰ ਉਹ ਆਪਣੀ ਸੇਫਟੀ ਵਾਸਤੇ ਕੋਈ ਜਗ੍ਹਾ ਦੇਖ ਕੇ ਬੈਠ ਜਾਂਦਾ ਹੈ।
ਬਿਲਕੁਲ ਜੀ, ਜਸਵੀਰ ਜੀ ਜਾਣਕਾਰੀ ਦੇ ਰਹੇ।
ਹਾਂਜੀ,
ਹਾਂਜੀ, ਦੱਸਿਓ।
ਮੈਂ ਪਹਿਲਾਂ ਸਾਰੇ ਮੀਡੀਆ ਦਾ ਵੀ ਧੰਨਵਾਦੀ ਹਾਂ ਕਿ ਤੁਸੀਂ ਕੱਲ੍ਹ ਜਿਹੜਾ ਹੈ ਸਾਡੀ ਕਵਰੇਜ ਕੀਤੀ ਇੱਥੇ, ਤੇ ਅੱਜ ਜਿਹੜਾ ਸਾਡਾ ਇਹ ਟੀਮ ਹੈ ਸਾਡੇ ਕੋਲ ਪਹੁੰਚੀ ਹੈ ਤੇ ਇਹ ਆਪਣੀ ਗਨ ਵੀ ਨਾਲ ਲੈ ਕੇ ਆਈ ਹੈ, ਪਿੰਜਰਾ ਹੈ ਤੇ ਤਿੰਨ ਜਾਲ ਲੈ ਕੇ ਆਈ ਹੈ ਨਾਲ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੀਆਂ ਸਾਡੀਆਂ ਗਲੀਆਂ ਹੈ, ਅਸੀਂ ਉਹ ਗਲੀਆਂ ਜਿਹੜੀਆਂ ਹੈ ਉਹ ਜਾਲ ਦੇ ਨਾਲ ਕਵਰ ਕਰਾਂਗੇ ਤੇ ਪਿੰਜਰਾ ਜਿਹੜਾ ਇਹਨਾਂ ਨੇ ਇੱਥੇ ਜੰਗਲ ਦੇ ਵਿੱਚ ਲਗਾਤਾ। ਤੇ ਮੈਨੂੰ ਉਮੀਦ ਹੈ ਕਿਉਂਕਿ ਇਹ ਜਿਹੜੀ ਟੀਮ ਹੈ ਇਹਨਾਂ ਨੇ ਕੱਲ੍ਹ ਆਪਣਾ ਰੋਪੜ ਦੇ ਵਿੱਚ ਇਹਨੂੰ ਤੇਂਦੂਏ ਨੂੰ ਰੈਸਕਿਊ ਕੀਤਾ ਸੀ ਤੇ ਸਾਨੂੰ ਬੜੀ ਇਸ ਗੱਲ ਦੀ ਉਮੀਦ ਹੈਗੀ ਹੈ ਕਿ ਇਹ ਉਹੀ ਟੀਮ ਸਾਡੇ ਕੋਲ ਅੱਜ ਪਹੁੰਚੀ ਹੈ ਤੇ ਇਸ ਜਿਹੜਾ ਇਹ ਤੇਂਦੂਆ ਇਹਨੂੰ ਜ਼ਰੂਰ ਰੈਸਕਿਊ ਕਰਕੇ ਜਾਣਗੇ।
ਲੱਕੀ ਜੀ, ਇਸੀ ਗਲੀ ਦੇ ਵਿੱਚ ਬਾਰ-ਬਾਰ ਦੇਖਿਆ ਜਾ ਰਿਹਾ, ਜਿਹੜੀ CCTV ਸਾਹਮਣੇ ਆਈਆਂ ਜਿਹੜੀਆਂ ਦੋ ਤਿੰਨ ਪਿਛਲੇ ਦਿਨ ਤੋਂ ਵਾਇਰਲ ਹੋ ਰਹੀਆਂ ਨੇ, ਇਸੇ ਗਲੀ ਦੀਆਂ ਨੇ।
ਹਾਂਜੀ ਹਾਂਜੀ, ਇਹ ਜਿਹੜੀ ਗਲੀ ਹੈ ਜੀ, ਇਸ ਗਲੀ ਦੇ ਵਿੱਚ ਪਹਿਲਾਂ ਤਾਂ ਉਹ ਜਾਂਦਾ, ਫਿਰ ਜਿਹੜਾ ਰਾਤੀ ਅਸੀਂ ਸਵੇਰੇ 3 ਵਜੇ ਦੀ ਵੀਡੀਓ ਵਾਪਸ ਵੀ ਇਸੇ ਗਲੀ ਤੋਂ ਆ ਰਿਹਾ। ਅਸੀਂ ਫਿਰ ਉਸੇ ਗੱਲ ਤੋਂ ਆਈਡੀਆ ਲਾਇਆ ਵੀ ਸਾਰੇ ਕੈਮਰਿਆਂ ਦੇ ਵਿੱਚ ਆਇਆ ਸਾਡੇ 'ਚ, ਤੇ ਅੱਜ ਇਸੇ ਗਲੀ ਦੇ ਨਾਲ ਅਸੀਂ ਲੱਗਦਾ ਜਿਹੜਾ ਸਾਡਾ ਛੋਟਾ ਜਿਹਾ ਜੰਗਲ ਹੈ ਪਿੱਛੇ।
ਜਦੋਂ ਦੇਖਿਆ ਕਿ ਪਿਛਲੇ 3 ਦਿਨਾਂ ਤੋਂ ਬਾਰ-ਬਾਰ ਇਸੇ ਗਲੀ 'ਚ ਨਜ਼ਰ ਆ ਰਿਹਾ, ਕਿ ਇੱਥੇ ਕੋਈ ਸ਼ਿਕਾਰ ਵਗੈਰਾ ਵੀ ਤੇਂਦੂਏ ਵੱਲੋਂ ਕੀਤਾ ਗਿਆ, ਕੋਈ ਕੁੱਤੇ ਵਗੈਰਾ ਗਾਇਬ ਹੋਏ ਹੋਣ ਜਾਂ ਹੋਰ ਜਾਨਵਰ?
ਜੀ ਜੀ, ਸਾਡੇ ਇੱਥੇ ਕੁੱਤੇ ਘਟ ਗਏ ਜੀ ਕਾਫੀ, ਕਿਉਂਕਿ ਪਹਿਲਾਂ 12-15 ਕੁੱਤੇ ਇੱਥੇ ਘੁੰਮਦੇ ਹੁੰਦੇ ਸੀਗੇ, ਤਾਂ ਉਹ ਹੁਣ ਮਤਲਬ ਐਵੇਂ 7-8 ਕੁੱਤੇ ਰਹਿ ਗਏ ਇੱਥੇ।
ਮਤਲਬ ਜਿਹੜੇ ਗਲੀ 'ਚ ਕੁੱਤੇ ਘੁੰਮਦੇ ਆ ਬਾਹਰ, ਉਹਨਾਂ ਨੂੰ ਸ਼ਿਕਾਰ ਬਣਾਇਆ ਜਾਂ ਘਰਾਂ 'ਚ ਵੀ ਲੋਕਾਂ ਨੇ ਕੁੱਤੇ ਰੱਖੇ ਹੁੰਦੇ, ਉਹਨਾਂ ਤੇ ਵੀ ਤਾਂ ਨਹੀਂ ਕੋਈ ਹਮਲਾ ਵਗੈਰਾ ਇੱਦਾਂ?
ਨਹੀਂ, ਉਹਨਾਂ ਤੇ ਹਲੇ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ, ਪਰ ਫਿਰ ਵੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਮਹੱਲਾ ਨਿਵਾਸੀਆਂ ਨੂੰ, ਵਾਰਡ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਹ ਸਵੇਰ ਦੀ ਜਿਹੜੀ ਸੈਰ ਹੈ ਜਾਂ ਤਾਂ 7 ਵਜੇ ਤੋਂ ਬਾਅਦ ਕਰਨ, ਤੇ ਜਾਂ ਫਿਰ ਜਿਹੜੇ ਬੱਚੇ ਉਹਨਾਂ ਦੇ ਸਵੇਰੇ ਸਵੇਰੇ ਟਿਊਸ਼ਨ ਜਾਂਦੇ ਆ ਉਹਨਾਂ ਨੂੰ ਵੀ 7 ਵਜੇ ਤੋਂ ਬਾਅਦ ਦੀ ਟਿਊਸ਼ਨ, ਜਾਂ ਸ਼ਾਮ ਨੂੰ ਜਿਹੜੇ 8-9 ਵਜੇ ਤੋਂ ਬਾਅਦ ਉਹ ਬਾਹਰ ਨਾ ਨਿਕਲਣ, ਜਦੋਂ ਤੱਕ ਇਹ ਜਿਹੜੀ ਟੀਮ ਹੈ ਇਹਨੂੰ ਤੇਂਦੂਏ ਨੂੰ ਕਵਰ ਨਹੀਂ ਕਰਦੀ।